ਕਿਓ ਕਿ ਹਾਂਜੀ ਸਰ ਕਿੰਨੇ ਜਾਂਦੇ ਆਏ ਤੇ ਕਿੰਨੇ ਪੈਸੇ ਲੈ ਕੇ ਆਏ ਇਹ ਜੀ ਥਾਣਾ सदर ਦੇ ਬਟਾਲਾ ਰੋਡ ਤੇ ਪਿਲਰ ਨੰਬਰ 50 ਦੇ ਸਾਹਮਣੇ ਐਸ ਬੀ ਆਈ ਬੈਂਕ ਦੀ ਇੱਕ ਛੋਟੀ ਜੀ ਸਮਾਲੇ ਦੀ ਬ੍ਰਾਂਚ ਆ ਜੀ ਜਿਸ ਵਿੱਚ ਇਹ ਛੋਟਾ 10000 ਤੱਕ ਦਾ ਕੋਈ ਲੈਣ ਦੇਣ ਵਗੈਰਾ ਕਰ ਸਕਦੀ ਹੈ ਇਹ ਦੁਕਾਨ ਤੇ ਇਕੱਲਾ ਇੱਕ ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਆ 2016 ਤੋਂ ਦੁਕਾਨ ਕਰ ਰਿਹਾ ਅੱਜ ਕਰੀਬ 1 ਵਜੇ ਤਿੰਨ ਨੌਂ ਸੱਤੇ ਨੌਜਵਾਨ ਦੁਕਾਨ ਤੇ ਆਉਂਦੇ ਨੇ ਜੋ ਕਿ ਹਥਿਆਰਾਂ ਦੀ ਨੋਕ ਤੇ ਸਾਨੂੰ ਡਰਾਉਂਦੇ ਨੇ ਤਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ 70-8000 ਰੁਪਏ ਇਸ ਕੋਲੋਂ ਲੁੱਟ ਕੇ ਲੈ ਜਾਂਦੇ ਨੇ ਸਰ ਕਿੰਨੇ ਜਾਣੇ ਸੀ ਕਾਤੇ ਆਏ ਸੀ ਇਹ ਹਜ ਤੱਕ ਇਹਨਾਂ ਦੇ ਕਹਿੰਦੇ ਮੁਤਾਬਕ ਹੈ ਜੀ ਤਿੰਨ ਜਾਣੇ ਕੋਈ ਮੋਟਰਸਾਈਕਲ ਤੇ ਆਏ ਸਨ ਬਾਕੀ ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਆ ਉਹ ਅਸੀਂ ਦੇਖ ਰਹੇ ਹਾਂ ਜੀ ਕਿੰਨੇ ਜੀ ਹਥਿਆਰ ਵੀ ਸੀ ਇਹਨਾਂ ਕੋਲ ਹਾਂਜੀ ਉਹਨਾਂ ਕੋਲ ਹਥਿਆਰ ਵੀ ਸੀ ਜੀ ਸਰ ਕੋਈ ਸਿਸਟੀ ਵੀ ਅਜੀ ਸਾਹਮਣੇ ਹਾਂਜੀ ਹਜੇ ਜਾਂਚ ਕਰ ਰਹੇ ਹਾਂ ਜੀ ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ ਹਾਂਜੀ ਉਹਨਾਂ ਕੋਲ ਇੱਕ ਕੋਈ ਦੇਸੀ ਪਿਸਤਲ ਟਾਈਪ ਵੀ ਦੱਸ ਰਹੇ ਆ ਜੀ ਜਿੰਨੇ ਜਾਣੇ ਆਏ ਸੀ ਪਿਸਤਲ ਸੀ ਕੋਈ ਹਥਿਆਰ ਹੋਰ ਵੀ ਹੈਗੇ ਤਿੰਨ ਇੱਕ ਇਹ ਪਿਸਤਲ ਦਸ ਰਿਹਾ ਇੱਕੋ ਹੀ ਦਫਤਰ ਦੱਸ ਰਿਹਾ ਜੀ ਕੋਲ ਟੋਟਲ ਪੰਜਾ ਨਹੀਂ ਸਰ ਜੀ ਥੈਂਕ ਯੂ ਸਰ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛੁਟਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟਮਣਾ ਕੀਤਾ ਕਰਾਇਆ ਰੂਸੇ ਨੂੰ ਬਣਾਉਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488